ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਬਾਰ-ਬਾਰ ਨਹੀਂ ਇਹ ਜੀਵਨ ਮਿਲਣਾ। ਅਸੀਂ ਪੂਰਾ ਜੀਵਨ ਆਪਣਾ ਘਰ 'ਚ ਬਤੀਤ ਕਰਦੇ ਹਾਂ ਧਨ ਜੋੜਨ ਦੇ ਵਿੱਚ, ਤੇ ਨਾਲੇ ਬਹੁਤ ਸਾਰੀ ਖੁਸ਼ੀਆਂ ਸਾਨੂੰ ਚਾਹੀਦੀ ਹੈ। ਲੇਕਿਨ ਜਦੋਂ ਲਾਸਟ ਟਾਈਮ ਆਉਂਦਾ ਹੈ ਸਾਡਾ, ਜਦੋਂ ਸੰਸਕਾਰ ਹੁੰਦਾ ਨਾ ਇਨਸਾਨ ਦਾ, ਜਦੋਂ ਘਰ ਜਿਹੜੇ ਜਿਨ ਜੀ ਵਾਸਤੇ ਅਸੀਂ ਬਹੁਤ ਕੁਝ ਕਰਦੇ ਹਾਂ, ਝੂਠ ਵੀ ਬੋਲਦੇ ਹਾਂ ਕਈ ਵਾਰੀ, ਧਨ ਕਮਾਉਣ ਵਾਸਤੇ ਬਹੁਤ ਕੁਝ ਕਰਦਾ ਹੈ ਇਨਸਾਨ ਪਰਿਵਾਰ ਵਾਸਤੇ, ਲੇਕਿਨ ਜਦੋਂ ਜਾਣ ਦਾ ਵੇਲਾ ਆਂਦਾ ਹੈ ਨਾ, ਜਦੋਂ ਅਗਨੀ ਭੇਟ ਕਰਕੇ ਜਦੋਂ ਪਰਿਵਾਰ ਵਾਲੇ ਮੁੜਦੇ ਆ, ਕਿਉਂਕਿ ਇਹ ਆਤਮਾ ਨਹੀਂ ਜਲਦੀ। ਆਤਮਾ ਨੂੰ ਨਾ ਕੋਈ ਜਲਾ ਸਕਦਾ ਹੈ, ਮਾਰ ਸਕਦਾ ਹੈ, ਇਹਨੂੰ ਕੋਈ ਭਸਮ ਨਹੀਂ ਕਰ ਸਕਦਾ। ਤੇ ਜਿਹੜੀ ਆਤਮਾ ਹੁੰਦੀ ਹੈ, ਉਹ ਤੜਫਦੀ ਹੈ। ਆਤਮਾ ਕਹਿੰਦੀ ਹੈ, ਦੇਖ, ਮੈਂ ਇਹਨੇ ਵਾਸਤੇ ਕਿੰਨਾ ਕੁਝ ਕੀਤਾ, ਇਹ ਮੈਨੂੰ ਅੱਜ ਅੱਗ ਲਾ ਕੇ ਤੁਰ ਗਏ ਹਾਂ। ਇੱਕ ਵਾਰੀ ਮੁੜ ਕੇ ਪਿੱਛੇ ਵੀ ਨਹੀਂ ਵੇਖਿਆ। ਜਿਨ੍ਹਾਂ ਦੇ ਵਾਸਤੇ ਮੈਂ ਅੱਜ ਬਹੁਤ ਝੂਠ ਬੋਲਿਆ, ਜਿਨ੍ਹਾਂ ਦੇ ਵਾਸਤੇ ਮੈਂ ਪੂਰਾ ਜੀਵਨ ਲਾ ਦਿੱਤਾ, ਅੱਜ ਇਹ ਮੈਨੂੰ ਅੱਗ ਲਾ ਕੇ ਚੱਲੇ ਹਾਂ। ਤਾਂ ਜ਼ਿੰਦਗੀ ਦਾ ਸਬਕ ਯਾਦ ਆਉਂਦਾ ਹੈ। ਤਾਂ ਭਾਗਾਂ ਵਾਲਿਓ, ਇਹ ਬਹੁਤ ਸੋਹਣਾ ਸਮਾਂ ਹੈ ਸਮਝਣ ਦਾ। ਅਸੀਂ ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰੀਏ। ਸਵੇਰੇ ਜਦੋਂ ਤੁਸੀਂ ਉੱਠਦੇ ਹੋ, ਉਸ ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰੋ। ਹੇ ਪਰਮਾਤਮਾ ਸੱਚੇ ਪਿਤਾ, ਤੁਸੀਂ ਬਹੁਤ ਸੋਹਣੀ ਸਾਨੂੰ ਜ਼ਿੰਦਗੀ ਦਿੱਤੀ ਹੋਈ ਹੈ। ਜੇ ਆਪਾਂ ਸ਼ਾਰੀਰਿਕ ਮਾਨਸਿਕ ਤੌਰ ਤੇ ਸਵਸਥ ਹਾਂ ਤਾਂ ਸਭ ਤੋਂ ਵੱਡਾ ਧਨ ਹੈ ਸਾਡੇ ਕੋਲ। ਸਾਨੂੰ ਦੋ ਘੜੀ ਬਹਿ ਕੇ ਸਿਮਰਨ ਕਰਨਾ ਚਾਹੀਦਾ ਹੈ, ਗੁਰੂ ਘਰ ਆਉਣਾ ਚਾਹੀਦਾ ਹੈ। ਸਵੇਰੇ ਉੱਠਦੇ ਹੋ ਤੇ ਉੱਠ ਕੇ ਆਪਣਾ ਨਿਤਨੇਮ ਕਰਨਾ ਚਾਹੀਦਾ ਹੈ। ਪੂਰੇ ਦਿਨ ਆਪਾਂ ਖਾਣਾ ਵੀ ਖਾਂਦੇ ਹਾਂ, ਕੰਮ ਵੀ ਕਰਦੇ ਹਾਂ, ਫਿਰ ਆਪਾਂ ਗੁਰੂ ਨੂੰ ਕਿਵੇਂ ਭੁੱਲ ਸਕਦੇ ਹਾਂ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਬਾਰ-ਬਾਰ ਨਹੀਂ ਇਹ ਜੀਵਨ ਮਿਲਣਾ। ਅਸੀਂ ਪੂਰਾ ਜੀਵਨ ਆਪਣਾ ਘਰ 'ਚ ਬਤੀਤ ਕਰਦੇ ਹਾਂ ਧਨ ਜੋੜਨ ਦੇ ਵਿੱਚ, ਤੇ ਨਾਲੇ ਬਹੁਤ ਸਾਰੀ ਖੁਸ਼ੀਆਂ ਸਾਨੂੰ ਚਾਹੀਦੀ ਹੈ। ਲੇਕਿਨ ਜਦੋਂ ਲਾਸਟ ਟਾਈਮ ਆਉਂਦਾ ਹੈ ਸਾਡਾ, ਜਦੋਂ ਸੰਸਕਾਰ ਹੁੰਦਾ ਨਾ ਇਨਸਾਨ ਦਾ, ਜਦੋਂ ਘਰ ਜਿਹੜੇ ਜਿਨ ਜੀ ਵਾਸਤੇ ਅਸੀਂ ਬਹੁਤ ਕੁਝ ਕਰਦੇ ਹਾਂ, ਝੂਠ ਵੀ ਬੋਲਦੇ ਹਾਂ ਕਈ ਵਾਰੀ, ਧਨ ਕਮਾਉਣ ਵਾਸਤੇ ਬਹੁਤ ਕੁਝ ਕਰਦਾ ਹੈ ਇਨਸਾਨ ਪਰਿਵਾਰ ਵਾਸਤੇ, ਲੇਕਿਨ ਜਦੋਂ ਜਾਣ ਦਾ ਵੇਲਾ ਆਂਦਾ ਹੈ ਨਾ, ਜਦੋਂ ਅਗਨੀ ਭੇਟ ਕਰਕੇ ਜਦੋਂ ਪਰਿਵਾਰ ਵਾਲੇ ਮੁੜਦੇ ਆ, ਕਿਉਂਕਿ ਇਹ ਆਤਮਾ ਨਹੀਂ ਜਲਦੀ। ਆਤਮਾ ਨੂੰ ਨਾ ਕੋਈ ਜਲਾ ਸਕਦਾ ਹੈ, ਮਾਰ ਸਕਦਾ ਹੈ, ਇਹਨੂੰ ਕੋਈ ਭਸਮ ਨਹੀਂ ਕਰ ਸਕਦਾ। ਤੇ ਜਿਹੜੀ ਆਤਮਾ ਹੁੰਦੀ ਹੈ, ਉਹ ਤੜਫਦੀ ਹੈ। ਆਤਮਾ ਕਹਿੰਦੀ ਹੈ, ਦੇਖ, ਮੈਂ ਇਹਨੇ ਵਾਸਤੇ ਕਿੰਨਾ ਕੁਝ ਕੀਤਾ, ਇਹ ਮੈਨੂੰ ਅੱਜ ਅੱਗ ਲਾ ਕੇ ਤੁਰ ਗਏ ਹਾਂ। ਇੱਕ ਵਾਰੀ ਮੁੜ ਕੇ ਪਿੱਛੇ ਵੀ ਨਹੀਂ ਵੇਖਿਆ। ਜਿਨ੍ਹਾਂ ਦੇ ਵਾਸਤੇ ਮੈਂ ਅੱਜ ਬਹੁਤ ਝੂਠ ਬੋਲਿਆ, ਜਿਨ੍ਹਾਂ ਦੇ ਵਾਸਤੇ ਮੈਂ ਪੂਰਾ ਜੀਵਨ ਲਾ ਦਿੱਤਾ, ਅੱਜ ਇਹ ਮੈਨੂੰ ਅੱਗ ਲਾ ਕੇ ਚੱਲੇ ਹਾਂ। ਤਾਂ ਜ਼ਿੰਦਗੀ ਦਾ ਸਬਕ ਯਾਦ ਆਉਂਦਾ ਹੈ।
ਤਾਂ ਭਾਗਾਂ ਵਾਲਿਓ, ਇਹ ਬਹੁਤ ਸੋਹਣਾ ਸਮਾਂ ਹੈ ਸਮਝਣ ਦਾ। ਅਸੀਂ ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰੀਏ। ਸਵੇਰੇ ਜਦੋਂ ਤੁਸੀਂ ਉੱਠਦੇ ਹੋ, ਉਸ ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰੋ। ਹੇ ਪਰਮਾਤਮਾ ਸੱਚੇ ਪਿਤਾ, ਤੁਸੀਂ ਬਹੁਤ ਸੋਹਣੀ ਸਾਨੂੰ ਜ਼ਿੰਦਗੀ ਦਿੱਤੀ ਹੋਈ ਹੈ। ਜੇ ਆਪਾਂ ਸ਼ਾਰੀਰਿਕ ਮਾਨਸਿਕ ਤੌਰ ਤੇ ਸਵਸਥ ਹਾਂ ਤਾਂ ਸਭ ਤੋਂ ਵੱਡਾ ਧਨ ਹੈ ਸਾਡੇ ਕੋਲ। ਸਾਨੂੰ ਦੋ ਘੜੀ ਬਹਿ ਕੇ ਸਿਮਰਨ ਕਰਨਾ ਚਾਹੀਦਾ ਹੈ, ਗੁਰੂ ਘਰ ਆਉਣਾ ਚਾਹੀਦਾ ਹੈ। ਸਵੇਰੇ ਉੱਠਦੇ ਹੋ ਤੇ ਉੱਠ ਕੇ ਆਪਣਾ ਨਿਤਨੇਮ ਕਰਨਾ ਚਾਹੀਦਾ ਹੈ। ਪੂਰੇ ਦਿਨ ਆਪਾਂ ਖਾਣਾ ਵੀ ਖਾਂਦੇ ਹਾਂ, ਕੰਮ ਵੀ ਕਰਦੇ ਹਾਂ, ਫਿਰ ਆਪਾਂ ਗੁਰੂ ਨੂੰ ਕਿਵੇਂ ਭੁੱਲ ਸਕਦੇ ਹਾਂ?